ਧੰਨਵਾਦ ਦੋਸਤੋ, ਬਹੁਤ ਗੀਤ ਨੂੰ ਪੰਜ ਲੱਖ ਪੂਰੇ ਹੋਣ ਦੇ ਵਿਊ ਦੀ ਦੇਖੋ ਖੁਸ਼ੀ ਮਿਸਟਰ ਬੀਨ ਜੀ ਕਿਵੇਂ ਸਾਂਝੀ ਕਰਦੇ ਨੇ। ਬਹੁਤ ਧੰਨਵਾਦ ਕੀਤਾ ਜੀ ਉਹਨਾਂ ਨੇ ਸਾਰੇ ਫਰੈਂਡਸ ਦਾ ਔਰ ਸਾਰਿਆਂ ਵਿਊਜ਼ ਜਿਨ੍ਹਾਂ ਨੇ ਸਾਡੇ ਗੀਤ ਨੂੰ ਪੰਜ ਲੱਖ ਵਿਊਜ਼ ਪਾਰ ਕਰ ਦਿੱਤਾ। ਹਾਂ ਮਿਲ ਲਈ thank you.
ਆਪਣਾ ਮਿਸਟਰ ਬੀਨ ਆਪ ਸਭ ਨੂੰ ਬਹੁਤ ਵਧੀਆ ਖੁਸ਼ਖਬਰੀ ਸਾਂਝੀ ਕਰਨ ਜਾ ਰਿਹਾ ਹਾਂ, ਕਿਉਂਕਿ ਇਹ ਖੁਸ਼ਖਬਰੀ ਤੁਹਾਡੇ ਨਾਲ ਕਿਉਂ ਸਾਂਝੀ ਕਰਨ ਜਾ ਰਿਹਾ? ਕਿਉਂਕਿ ਮਿਸਟਰ ਬੀਨ ਕਿਹਨੇ ਬਣਾਇਆ? ਤੁਸੀਂ। ਜੇ ਕਿਤੇ ਤੁਸੀਂ ਮੇਰੇ ਮੋਢੇ ਨਾਲ ਮੋਢਾ ਨਾ ਲਾ ਕੇ ਖੜਦੇ ਤਾਂ ਹਮ ਰੋਤੇ ਫਿਰਤੇ, ਕੋਈ ਬਾਤ ਨਾ ਪੁੱਛਦਾ। ਪਤਾ ਨਹੀਂ ਇਸ ਦੁਨੀਆ ਦੇ ਵਿੱਚ ਮੇਰੇ ਵਰਗੇ ਕਿੰਨੇ ਕੁ ਲੋਕ ਰੁਲਦੇ ਫਿਰਦੇ ਨੇ। ਤੁਸੀਂ ਪਿਆਰ ਦਿੱਤਾ, ਮੇਰੇ ਮੋਢੇ ਨਾਲ ਮੋਢਾ ਲਾਇਆ ਤੇ ਅੱਜ ਮੈਂ ਵੀ ਮਾਣ ਨਾਲ ਕਹਿ ਰਿਹਾ ਕਿ ਮੈਂ ਨਹੀਂ, ਤੁਸੀਂ ਹੀ ਬਣਾਇਆ ਮੈਨੂੰ ਮਿਸਟਰ ਬੀਨ। ਤੇ ਮੈਂ ਤਹਿ ਦਿਲੋਂ ਆਪ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਮੋਢੇ ਨਾਲ। ਗੁਲਸ਼ਨ ਮੀਰ ਬਹੁਤ ਵੱਡਾ ਘਰਾਣਾ ਹੈ। ਛੋਟਾ ਜਿਹਾ ਸੱਦਾ ਭੇਜਿਆ ਸੀ ਮੈਂ ਉਸ ਭਰਾ ਨੂੰ ਕਿ ਮੈਂ ਤੁਹਾਡੇ ਨਾਲ ਗੀਤ ਰਿਲੀਜ਼ ਕਰਨਾ ਹੈ। ਬਿਨਾਂ ਸੋਚੇ ਸਮਝੇ ਹਾਂ ਕੀਤੀ। ਮੈਂ ਧੰਨਵਾਦ ਕਰਦਾ ਤੇ ਹਮੇਸ਼ਾ ਸਿਰ ਝੁਕਦਾ ਰਹੂੰਗਾ ਉਸ ਘਰਾਣੇ ਮੂਹਰੇ। ਸ਼ਾਮ ਚੌਰਸੀ ਘਰਾਣਾ, ਉਸਤਾਦ ਗੁਲਸ਼ਨ ਮੀਰ ਜੀ। ਗੁਲਸ਼ਨ ਮੀਰ ਜੀ ਤੇ ਬੀਨ ਤਾਂ ਗਾ ਹੀ ਰਹੇ ਸੀ, ਇੱਕ ਨਾਮ ਹੋਰ ਰਹਿ ਗਿਆ ਸੀ ਜਿਸ ਤੋਂ ਅਧੂਰਾ ਰਹਿ ਗਿਆ ਸੀ ਇਹ ਗੀਤ, ਉਹ ਹੈ ਵੰਦਨਾ ਸਿੰਘ, ਜਿਸ ਨੇ ਇਸ ਗੀਤ ਨੂੰ ਚਾਰ ਚੰਦ ਲਾ ਦਿੱਤੇ। ਫਿਰ ਦੋ ਤਿੰਨ ਬਾਹਾਂ ਹੈ ਜਿਹੜੀਆਂ ਮੇਰੇ ਨਾਲ ਜੁੜੀਆਂ ਨੇ, ਮੀਡੀਆ ਵਰਕਰ ਗੁਰਬਾਜ ਗਿੱਲ ਤੇ Gopi Zirewala, ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਆਸਟ੍ਰੇਲੀਆ ਤੋਂ ਗੁਰਮੀਤ ਬਰਾੜ ਜੀ ਤੇ ਕੁਲਦੀਪ ਮਾਈਕਲ ਜੀ, ਜਿਹੜੇ ਹਮੇਸ਼ਾ ਮੇਰੇ ਨਾਲ ਖੜਦੇ ਨੇ। ਦੂਸਰਾ ਰਣਵੀਰ ਕੌਸ਼ਲ ਜੀ, ਬੀਨ ਰਿਕਾਰਡਸ ਦੇ ਨਾਲ ਹਮੇਸ਼ਾ ਥੰਮ ਬਣ ਕੇ ਖੜ ਗਏ ਨੇ। ਇਸ ਤਰ੍ਹਾਂ ਹੀ ਜਿਵੇਂ ਤੁਸੀਂ ਮੈਨੂੰ ਅੱਜ ਪਿਆਰ ਦੇ ਰਹੇ ਹੋ ਨਾ, ਰੁਕਿਓ ਨਾ, ਪਿਆਰ ਦਿੰਦੇ ਰਹੋ। ਵਿਊ ਇੱਥੇ ਰੁਕਣ ਨਾ, ਵਧਾਉਂਦੇ ਰਹੋ ਇਹਨਾਂ ਵੀ ਉਹਨੂੰ। ਤੇ ਫਿਰ ਮਿਸਟਰ ਬੀਨ ਵੀ ਤੁਹਾਡੇ ਨਾਲ ਵਾਅਦਾ ਕਰਦਾ ਹੈ, ਜਿਸ ਤਰ੍ਹਾਂ ਦੇ ਤੁਸੀਂ ਅੱਜ ਪਿਆਰ ਦੇ ਰਹੇ ਹੋ, ਅਨੇਕਾਂ ਹੀ ਗੀਤ ਤੁਹਾਡੀ ਝੋਲੀ ਪਾਵਾਂਗਾ। ਐਂ ਪਿਆਰ ਬਖਸ਼ਿਓ ਤੇ ਮਿਲਦੇ ਰਵਾਂਗੇ। ਧੰਨਵਾਦ ਸਭ ਦਾ।